ਦੇਖੋ ਜੀ ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹ ਲੋ ਜ ਆਮ ਆਦਮੀ ਪਾਰਟੀ ਚ ਹੋ ਰਹੀਆਂ ਨੇ ਅੱਜ ਵੀ ਦੇਖੋ ਬਲਰਾਜ ਚੈਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਆ ਜ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਆ ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤਾ ਅਰਮੀ ਬਹੁਤ ਹੋ ਗਿਆ ਅੱਜ ਦੀ ਗੱਲ ਵੀ ਕਰ ਰਹੇ ਹਾਂ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ ਮੈਂ ਤੁਹਾਨੂੰ ਦੱਸਦਾ ਦਿੰਦਾ ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿਣ ਉਹ ਹੌਟ ਸੀਟ ਹੈ ਹੌਟ ਸੀਟ ਹੈ ਇਹ ਹੌਟ ਸੀਟ ਤੋਂ 4 ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪ ਦੇ ਘਰੇ ਤੋਰਨਾ ਜਿਹੜੇ ਬਾਦਲੇ ਹਲਕਿਆਂ ਤੋਂ ਆਏ ਹੋਏ ਹਨ ਦੇਖੋ ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਸਾ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਕਾਲੀ ਦਲ ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ ਕਿ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇ ਕਿ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹਿਣਗੇ ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਆ ਸਿਰਫ ਅਜਿਹੇ ਦੂਸਰੇ ਪ੍ਰੋਗਰਾਮ ਚ ਪਹੁੰਚ ਚੁੱਕੇ ਆ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦੜਬਾ ਚੋਂ ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾਗਾ ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹਿਣਗੇ ਔਰ ਲੋਕਾਂ ਨੂੰ ਆਸ ਹੈ ਕਿ ਦੋ ਸਾਲਾਂ ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਨੇ ਤਿੰਨ ਸਾਲ ਨੇ ਉਹਨਾਂ ਚ ਹੋਰ ਵੱਡੇ ਕੰਮ ਕਰਨਗੇ ਇਹੀ ਕਾਰਨ ਆ ਕਿ ਆਪ ਬਾਹਰੇ ਲੋਕਾਂ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ ਸਭ ਦਾ ਸਵਾਗਤ ਆ ਧੰਨਵਾਦ ਸਾਹਿਬ ਦਾ ਹੈਰ ਆਉਣ ਵਾਲੇ ਸਮੇਂ ਚ ਰਵਿੰਦ ਕੇਜਰੀਬਾਲ ਜੀ ਜਿਹੜਾ ਪੰਜਾਬ ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਆ ਰਹੇ ਨੇ ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ ਆਉਣ ਵਾਲੇ ਸਮੇਂ ਚ ਰਵਿੰਦ ਕੇਜਰੀਬਾਲ ਜੀ ਸਮੁੱਚੀ ਸਾਡੀ ਟੀਮ ਪੂਰੇ ਪੰਜਾਬ ਚ ਆਊਗੀ ਬਹੁਤ ਮੈਸਸ ਆਪਣੇ ਇੱਕ ਵੱਡਾ ਹਲਾਰਾ ਮਿਲੂਗਾ ਜਿਹੜੀ ਆ ਚੋਣ ਮੇਮ ਸਿਖਰਾਂ ਤੇ ਇਹਨੂੰ ਹੋਰ ਚਾਰਚਲ ਲਾਉਣ ਲਈ ਸਾਡੇ ਕਾਮੇ ਕਨਵੀਨਰ ਵੀ ਆਉਣਗੇ